ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮੈਂ ਤੁਹਾਨੂੰ ਨਹਿਰ ਦਾ ਦ੍ਰਿਸ਼ ਦਿਖਾ ਰਿਹਾ, ਇਹ ਰੋਪੜ ਤੋਂ ਨਿਕਲਦੀ ਹੈ ਨਹਿਰ। ਸਤਲੁਜ ਦਰਿਆ ਦੇ ਵਿੱਚੋਂ ਨਹਿਰ ਨਿਕਲਦੀ ਹੈ। ਦੋਰਾਹੇ ਜਾ ਕੇ ਇਹਦੀਆਂ ਤਿੰਨ ਨਹਿਰਾਂ ਬਣ ਜਾਂਦੀਆਂ, ਅੱਗੇ ਜਾ ਕੇ ਫੇਰ ਵਧ ਜਾਂਦੀਆਂ ਨੇ। ਬਹੁਤ ਜ਼ਿਆਦਾ ਇਹਦੇ ਵਿੱਚ ਪਾਣੀ ਆਉਂਦਾ ਹੈ। ਇਹ ਬੰਦ ਹੈ ਨਹਿਰ ਆ, ਜਿਹੜਾ ਤੁਹਾਨੂੰ ਪਾਣੀ ਦਿਖਦਾ ਹੈ, ਖੜ੍ਹਾ ਹੈ ਥੱਲੇ, ਡੂੰਘੀ ਨਹਿਰ ਹੈ ਬਹੁਤ ਜ਼ਿਆਦਾ। ਨਹਿਰ ਬੰਦ ਕਰ ਦਿੱਤੀ। ਦੂਜੇ ਪਾਸੇ ਸਾਰੇ ਦਰਿਆਵਾਂ 'ਚ ਤੁਹਾਨੂੰ ਪਤਾ ਵੀ ਸਤਲੁਜ ਦੇ ਵਿੱਚ, ਬਿਆਸ, ਰਾਵੀ, ਇੱਧਰ ਘੱਗਰ, ਸਾਰੇ ਦਰਿਆਵਾਂ ਦੇ ਵਿੱਚ ਪਾਣੀ ਇਸ ਟਾਈਮ ਪੂਰੇ ਜ਼ੋਰਾਂ 'ਤੇ ਚੱਲ ਰਿਹਾ ਹੈ। ਹਜ਼ਾਰਾਂ ਏਕੜ ਜ਼ਮੀਨ ਡੁੱਬ ਚੁੱਕੀ ਹੈ, ਫਸਲ ਬਰਬਾਦ ਹੋ ਗਈ, ਸੈਂਕੜੇ ਹਜ਼ਾਰਾਂ ਪਿੰਡ ਵੀ ਤਬਾਹ ਹੋ ਚੁੱਕੇ, ਜਿਨ੍ਹਾਂ ਦੇ ਅੰਦਰਾਂ 'ਚ ਪਾਣੀ ਫਿਰਦਾ। ਬਹੁਤ ਮਕਾਨ ਢਹਿ ਗਏ, ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ। ਇਹਦੇ ਪਿੱਛੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜਿਹੜੀ ਸਰਕਾਰ ਦੀ ਬਦਨੀਤੀ ਹੈ, ਜਿਹੜੀ ਸਰਕਾਰ ਦੀ ਪੰਜਾਬ ਮਾਰੂ ਨੀਤੀ ਹੈ, ਚਾਹੇ ਮੋਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਪਾਲਿਸੀਆਂ ਦੋਨਾਂ ਦੀਆਂ ਇੱਕੋ ਨੇ। ਇਹਨਾਂ ਦੀ ਬੜੀ ਮੈਲੀ ਅੱਖ ਹੈ ਪੰਜਾਬ ਦੇ ਉੱਤੇ। ਪਹਿਲਾਂ ਇਹ ਡੈਮਾਂ ਦੇ ਵਿੱਚ ਪਾਣੀ ਜਮ੍ਹਾਂ ਕਰ ਲੈਂਦੇ ਨੇ। ਇਹ ਜਿਹੜੇ ਤਿੰਨ ਡੈਮ ਸਾਡੇ ਇੱਧਰ ਹਿਮਾਚਲ ਦੇ ਵਿੱਚ ਲੱਗਦੇ ਨੇ, ਮੂਹਰਲਾ ਪਾਸਾ ਜਿਹੜਾ ਪੰਜਾਬ ਦਾ, ਜਿਹੜੀ ਲੱਗਦੀ ਹੈ ਸਾਈਡ ਆਪਣੀ ਸਤਲੁਜ ਦੇ ਉੱਤੇ, ਦੇਖ ਲਓ, ਭਾਖੜਾ ਡੈਮ, ਰਣਜੀਤ ਸਾਗਰ, ਪੌਂਗ ਡੈਮ, ਉਹਨਾਂ ਨੂੰ ਇਹ ਨੱਕੋ ਨੱਕ ਭਰ ਲੈਂਦੇ ਨੇ। ਉਹ ਸਾਡੇ ਲਈ ਪਰਮਾਣੂ ਹੈ ਉਹ। ਇਹ ਤਿੰਨ ਪਰਮਾਣੂ ਬੰਬ ਰੱਖੇ ਨੇ ਪੰਜਾਬ ਦੇ ਸਿਰ ਦੇ ਉੱਤੇ ਲਿਆ ਕੇ ਇਹਨਾਂ ਨੇ। ਇਹਨਾਂ ਨੂੰ ਇਹ ਕਦੇ ਵੀ ਚਲਾ ਦੇਣ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹਨਾਂ ਨੂੰ ਵੀ ਪਤਾ, ਇਹਨਾਂ ਦਾ ਜਿਹੜਾ ਸੈਟਲਾਈਜ਼ਰ ਆ, ਉਹ ਨਹੀਂ ਦੱਸਦਾ ਜਦੋਂ ਵੀ ਐਤਕੀਂ ਇੰਨੀਆਂ ਬਾਰਿਸ਼ਾਂ ਹੋਣੀਆਂ ਨੇ, ਪਾਣੀ ਨੂੰ ਕਿਉਂ ਕਿਨਾਰੇ 'ਤੇ ਲੈ ਜਾਂਦੇ ਨੇ, ਕਿਉਂ ਡੈਮਾਂ ਨੂੰ ਇੰਨਾ ਭਰਦੇ ਨੇ। ਪਹਿਲਾਂ ਇਹ ਡੈਮਾਂ ਨੂੰ ਪੂਰਾ ਭਰ ਲੈਂਦੇ ਨੇ। ਜਦੋਂ ਪੰਜਾਬ ਦੇ ਵਿੱਚ ਬਾਰਿਸ਼ ਸ਼ੁਰੂ ਹੁੰਦੀ ਹੈ, ਹਿਮਾਚਲ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਐਤਕੀਂ ਪਈ ਹੈ, ਬਾਰਿਸ਼ ਜ਼ਿਆਦਾ ਪੈਣ ਕਾਰਨ ਫਿਰ 1 ਲੱਖ ਤੇ ਫਲੱਡ ਜਿਹੜੇ ਗੇਟ ਨੇ ਉਹ ਖੋਲ੍ਹ ਦਿੰਦੇ ਨੇ। ਇਹਨਾਂ ਨੂੰ ਪੰਜਾਬ ਨਾਲ ਕੋਈ ਹਮਦਰਦੀ ਨਹੀਂ। ਜਾਣ ਬੁੱਝ ਕੇ ਇੱਕ ਗਿਣੀ ਮਿਣੀ ਸਾਜ਼ਿਸ਼ ਤਹਿਤ ਪੰਜਾਬ ਨੂੰ ਇਹ ਤਬਾਹ ਕਰਨ ਲੱਗੇ ਨੇ। ਉਹ ਜਦੋਂ ਇਕੱਠਾ ਪਾਣੀ ਛੱਡਣਾ ਹੈ, ਉਸ ਕਰਕੇ ਜਿਹੜੇ ਇਹ ਸਾਡੇ ਹੜ੍ਹ ਆਉਂਦੇ ਨੇ, ਇਲਾਕਾ ਇਹ ਡੁੱਬਦਾ ਸਾਰਾ ਹੀ। ਗਾਹਾਂ ਜਾ ਕੇ ਪੰਜਾਬ, ਪਾਕਿਸਤਾਨ ਦਾ ਵੀ ਨੁਕਸਾਨ ਹੁੰਦਾ, ਉਹ ਵੀ ਯਾਰ ਇਨਸਾਨ ਨੇ, ਉਹ ਵੀ ਸਾਡੇ ਹੀ ਨੇ। ਇੱਦਾਂ ਨਹੀਂ ਹੋਣਾ ਚਾਹੀਦਾ, ਪਰ ਇਹ ਸਰਕਾਰ ਦੀਆਂ ਨੀਤੀਆਂ ਕਰਕੇ ਹੋ ਰਿਹਾ। ਸਰਕਾਰ ਨੇ ਜਾਣ ਬੁੱਝ ਕੇ ਜਿਹੜਾ ਪੰਜਾਬ ਦੇ ਨਾਲ ਧਰੋਹ ਕਮਾਇਆ ਹੈ, ਕਿਉਂਕਿ ਤੁਹਾਨੂੰ ਪਤਾ ਹੈ, ਹੱਕੀ ਮੰਗਾਂ ਲਈ ਕਿਸਾਨ ਇਹ ਲੜਦਾ ਹੈ। ਇਹ ਸਰਕਾਰਾਂ ਦੋਨਾਂ ਨੂੰ ਅਸੀਂ ਚੁੱਭਦੇ ਹਾਂ, ਇੱਕ ਸਰਕਾਰ ਦੀ ਗੱਲ ਨਹੀਂ, ਮੋਦੀ ਨੂੰ ਵੀ ਅਸੀਂ ਬਹੁਤ ਚੁੱਭਦੇ ਹਾਂ ਵੀ ਇਹ ਜਿਹੜੇ ਪੰਜਾਬ ਦੇ ਲੋਕ ਨੇ, ਇਹ ਜਾਗਰੂਕ ਲੋਕ ਨੇ, ਇਹ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਨੇ। ਇਹ ਚੁੱਪ ਕਰ ਜਾਣ, ਅਸੀਂ ਇਹਨਾਂ ਨੂੰ ਜਿੰਨਾ ਮਰਜ਼ੀ ਲੁੱਟ ਲਈਏ, ਇਹਨਾਂ ਦੀਆਂ ਜ਼ਮੀਨਾਂ ਲੁੱਟ ਲਈਏ, ਇਹ ਨਹੀਂ ਚਾਹੁੰਦੇ ਵੀ ਇਹ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਕਿਸਾਨ ਨੇ, ਇਹ ਸਰਦਾਰ ਨੇ, ਪੱਗਾਂ ਵਾਲੇ ਲੋਕ ਨੇ, ਜਿਹੜੇ ਨਾ ਸਾਡੀ ਪੱਗ ਨੂੰ ਝੱਲਦੇ ਨੇ, ਨਾ ਸਾਡੀਆਂ ਦਾੜ੍ਹੀਆਂ ਨੂੰ ਝੱਲਦੇ ਨੇ, ਨਾ ਸਾਡੇ ਇਹ ਝੰਡਿਆਂ ਨੂੰ ਝੱਲਦੇ ਨੇ। ਇਹ ਨਿਸ਼ਾਨ ਸਾਹਿਬ ਵੀ ਇਹਨਾਂ ਨੂੰ ਚੁੱਭਦਾ ਹੈ। ਇਸ ਕਰਕੇ ਸਾਡੇ ਨਾਲ ਬਹੁਤ ਵੱਡਾ ਜਿਹੜੀਆਂ ਸਰਕਾਰਾਂ ਗਿਣੀ ਮਿਣੀ ਸਾਜ਼ਿਸ਼ ਤਹਿਤ ਇਹ ਕਰ ਰਹੀਆਂ ਨੇ, ਇਹ ਕੋਈ ਕੁਦਰਤੀ ਆਫਤ ਨਹੀਂ ਹੈ। ਇਹ ਇਹਨਾਂ ਸਰਕਾਰਾਂ ਦੀ ਬਦਨੀਤੀ ਕਰਕੇ ਜਿੰਨਾ ਪੰਜਾਬ ਦਾ ਨੁਕਸਾਨ ਹੋ ਰਿਹਾ, ਸਾਡੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਇਹ ਸਰਕਾਰ ਦੀ ਗਿਣੀ ਮਿਣੀ ਸਾਜ਼ਿਸ਼ ਦੇ ਨਾਲ ਹੋ ਰਿਹਾ। ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਤਾਂ ਰੱਬ ਦੀ ਗੱਲ ਜਦੇ ਕਰਨ ਲੱਗ ਜਾਂਦੇ ਹਾਂ, ਰੱਬ ਦੇਖਦਾ ਨਹੀਂ, ਰੱਬ ਕੀ ਕਰੂ ਇਹਨਾਂ ਨੂੰ। ਇਹਨਾਂ ਦੀ ਬਦਨੀਤੀ ਕਾਰਨ ਇਹਨਾਂ ਦਰਿਆਵਾਂ ਦੇ, ਇਹਨਾਂ ਜਿਹੜੇ ਪਿੱਛੇ ਡੈਮ ਨੇ, ਉਹਨਾਂ ਡੈਮਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵਧਾ ਦਿੰਦੇ ਨੇ। ਉਹ ਪਾਣੀ ਵਧਾਉਣ ਕਰਕੇ ਜਦੋਂ ਪਾਣੀ ਪੂਰਾ ਹੋ ਜਾਂਦਾ, ਇਹਨਾਂ ਨੂੰ ਲੱਗਦਾ ਵੀ ਹੁਣ ਪੰਜਾਬ ਦਾ ਨੁਕਸਾਨ ਹੋ ਸਕਦਾ, ਫਿਰ ਇਹ ਹਰ ਰੋਜ਼ ਦੋ ਦੋ ਗੇਟ, ਇੱਕ ਇੱਕ ਗੇਟ, 2-2 ਫੁੱਟ, 4-4 ਫੁੱਟ ਰੋਜ਼ ਛੱਡਣ ਲੱਗ ਜਾਂਦੇ ਨੇ। ਹੁਣ ਦੈਦਾ ਪੰਜਾਬ ਦੇ ਵਿੱਚ ਪਾਣੀ ਵੱਧ ਰਿਹਾ। ਇੱਧਰ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਤਰਨਤਾਰਨ ਤੇ ਬਹੁਤ ਸਾਰਾ ਇਲਾਕਾ ਹੈ, ਗਿਣੀਏ ਤਾਂ ਅੱਧਾ ਪੰਜਾਬ ਤੋਂ ਉੱਪਰ ਇਸ ਟਾਈਮ ਪਾਣੀ ਭਰ ਗਿਆ ਨਾ ਖੇਤਰਾਂ ਦੇ ਵਿੱਚ। ਇਹ ਸਾਰੀ ਗਿਣੀ ਮਿਣੀ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਹੋ ਰਿਹਾ। ਲੋਕੋ ਜਾਗੋ, ਤੁਸੀਂ ਇਹਨਾਂ ਸਿਆਸੀਆਂ ਦੇ ਮਗਰ ਲੱਗ ਕੇ ਆਪਣਾ ਨੁਕਸਾਨ ਕਰਾਈ ਜਾਂਦੇ ਹੋ। ਜਦੋਂ ਵੋਟਾਂ ਆਉਂਦੀਆਂ ਨੇ, ਅਸੀਂ ਵੰਡੇ ਜਾਂਦੇ ਹਾਂ। ਕੋਈ ਕਹਿੰਦਾ ਭਗਵੰਤ ਮਾਨ ਦੀ ਸਰਕਾਰ ਚੰਗੀ ਹੈ, ਕੋਈ ਕਹਿੰਦਾ ਅਕਾਲੀ ਚੰਗੇ ਨੇ, ਕੋਈ ਕਹਿੰਦਾ ਕਾਂਗਰਸੀ ਚੰਗੇ ਨੇ। ਅਸੀਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਜਿੰਨਾ ਚਿਰ ਏਕੇ ਦੀ ਲੜਾਈ ਨਹੀਂ ਲੜਦੇ, ਇਕੱਠੇ ਹੋ ਕੇ ਇਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਨਾ ਚਿਰ ਸਾਨੂੰ ਕਿਤੇ ਇਨਸਾਫ ਨਹੀਂ ਮਿਲਣਾ। ਹੁਣ ਆਹ ਸਾਰਾ ਕੁਝ ਮਿਲੀ ਗੁਲੀ ਸਾਜ਼ਿਸ਼ ਦੇ ਤਹਿਤ ਹੋਇਆ, ਤੁਹਾਡੇ ਸਾਹਮਣੇ ਆ। ਐਡੀ ਵੱਡੀ ਨਹਿਰ ਬੰਦ ਕਰ ਦਿੱਤੀ, ਸਤਲੁਜ ਦੇ ਵਿੱਚ ਪਾਣੀ ਕਿੰਨਾ ਜਾ ਰਿਹਾ ਉਹ ਤੁਹਾਡੇ ਸਾਹਮਣੇ ਹੈ। ਕੋਈ ਇਹ ਝੂਠ ਦੀ ਗੱਲ ਨਹੀਂ। ਨਾ ਅਸੀਂ ਕਿਸੇ ਪਾਰਟੀ ਦਾ ਵਿਰੋਧ ਕਰਦੇ ਹਾਂ, ਨਾ ਕਿਸੇ ਦੀ ਹਮਦਰਦੀ ਕਰਦੇ ਹਾਂ। ਗੱਲ ਪੰਜਾਬ ਦੀ ਕਰਾਂਗੇ, ਪੰਜਾਬ ਦੇ ਦਰਦ ਦੀ ਗੱਲ ਕਰਾਂਗੇ। ਮੈਂ ਤੁਹਾਨੂੰ ਭਰਾਵੋ ਬੇਨਤੀ ਕਰਨੀ ਚਾਹੁੰਦਾ ਇੱਕ ਹੋਰ, ਜਿਹੜੇ ਇਲਾਕੇ 'ਚ ਜਿਵੇਂ ਆਪਣੇ ਮਾਲਵਾ ਖਿੱਤੇ ਦੇ ਵਿੱਚ ਪਾਣੀ ਬਹੁਤ ਘੱਟ ਆਇਆ, ਆਪਾਂ ਬਚਤ ਦੇ ਵਿੱਚ ਬੈਠੇ ਹਾਂ, ਆਪਾਂ ਸ਼ੁਕਰਾਨਾ ਕਰੀਏ ਸਤਿਗੁਰ ਦਾ। ਆਪਾਂ ਨੂੰ ਇਕੱਠੇ ਹੋ ਕੇ ਪਿੰਡਾਂ ਦੇ ਵਿੱਚੋਂ ਫੰਡ ਇਕੱਠਾ ਕਰਕੇ ਉਹ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਜਿਵੇਂ ਕਿ ਪਸ਼ੂਆਂ ਨੂੰ ਚਾਰਾ ਨਹੀਂ ਹੈ, ਤੂੜੀ, ਅਚਾਰ ਹੁਣ ਤਾਂ ਸੁੱਕਾ ਮਿਲਦਾ, ਅਚਾਰ ਦੀਆਂ ਗੰਢਾਂ ਲਾਓ ਤੇ ਹੋਰ ਰਾਸ਼ਨ ਪਾਣੀ ਬੜਾ ਲੋੜ ਹੈ ਉਹਨਾਂ ਲੋਕਾਂ ਨੂੰ। ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਹਰੇਕ ਪਿੰਡ ਪਿੰਡ ਦੇ ਵਿੱਚ ਕਮੇਟੀਆਂ ਬਣਾ ਕੇ ਇਕੱਠੇ ਹੋ ਕੇ ਆਪਾਂ ਇਲਾਕੇ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਉਸ ਪਾਸੇ ਨੂੰ ਤੁਰੀਏ, ਤਾਂ ਜਿੱਧਰ ਲੋਕ ਹੜ੍ਹ ਪੀੜਤ ਨੇ ਬਹੁਤ ਜ਼ਿਆਦਾ, ਉਹ ਸਮੱਸਿਆ ਦੇ ਨਾਲ ਜੂਝ ਰਹੇ ਨੇ, ਛੱਤਾਂ ਤੇ, ਕੋਠਿਆਂ ਦੀਆਂ ਛੱਤਾਂ ਤੇ ਬੈਠੇ ਨੇ, ਘਰ ਛੱਡ ਕੇ ਬਾਹਰ ਬੰਨਾਂ ਤੇ ਜਾ ਬੈਠੇ, ਉਹਨਾਂ ਦਾ ਆਪਾਂ ਦਰਦ ਜ਼ਰੂਰ ਸੁਣੀਏ, ਇਹ ਆਪਣਾ ਫਰਜ਼ ਬਣਦਾ। ਇੰਨਾ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।